PunjabXnews ਤੇ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਰਿਸ਼ਭ ਚਾਵਲਾ। ਇਸ ਵੇਲੇ ਦੀ ਬਹੁਤ ਵੱਡੀ ਤੇ ਬੜੀ ਅਹਿਮ ਖਬਰ ਤੁਹਾਡੇ ਨਾਲ ਲੈ ਕੇ ਪੇਸ਼ ਹੋਇਆ। ਪੰਜਾਬੀ ਗਾਇਕ AP Dhillon ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਗਾਇਕ AP Dhillon ਦੇ ਕੈਨੇਡਾ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ, ਵੈਂਕੂਵਰ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਵਿੱਚ ਸਹਿਮ ਦਾ ਮਾਹੌਲ ਹੈ। ਨਾਲੇ ਹਾਲੇ ਤੱਕ ਗਾਇਕ ਵੱਲੋਂ ਵੀ ਕਿਸੇ ਤਰੀਕੇ ਦੀ ਕੋਈ ਜਿਹੜੀ ਸਟੇਟਮੈਂਟ ਰਿਲੀਜ਼ ਨਹੀਂ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਵੱਡੇ ਗੈਂਗਸਟਰ ਦਾ ਨਾਮ, ਵੱਡੇ ਗੈਂਗਸਟਰ ਦੇ ਗਰੁੱਪ ਦਾ ਨਾਂ ਇਸ ਚੀਜ਼ ਨਾਲ ਜੋੜਿਆ ਜਾ ਰਿਹਾ, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਵੀਡੀਓਜ਼ ਜਿਹੜੀਆਂ ਨੇ ਵਾਇਰਲ ਹੋ ਰਹੀਆਂ ਨੇ, ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ। ਇੱਕ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਪੋਸਟ ਸੋਸ਼ਲ ਮੀਡੀਆ ਤੇ ਬੜੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਰੋਹਿਤ ਗੋਦਾਰਾ ਯਾਨੀ ਬਿਸ਼ਨੋਈ ਗੈਂਗ ਵੱਲੋਂ ਇਸ ਘਟਨਾ ਦੀ ਜ਼ਿੰਮੇਵਾਰੀ ਲਈ ਗਈ ਹੈ। ਹਾਲਾਂਕਿ ਇਸ ਚੀਜ਼ ਨੂੰ PunjabXnews ਕਿਸੇ ਵੀ ਤਰੀਕੇ ਨਾਲ ਪੁਸ਼ਟੀ ਨਹੀਂ ਕਰਦਾ, ਕਿਉਂਕਿ ਇਹ ਘਟਨਾ ਸੱਚ ਹੈ ਜਾਂ ਨਹੀਂ ਹੈ, ਵਾਕਈ ਇਹ ਬਿਸ਼ਨੋਈ ਗੈਂਗ ਵੱਲੋਂ ਕੀਤਾ ਗਿਆ, ਇਸ ਗੱਲ ਦੀ ਪੁਸ਼ਟੀ ਤਾਂ ਸਾਈਬਰ ਸੈੱਲ ਵਾਲੇ ਕਰਨਗੇ। ਤੇ ਨਾਲ ਦੇ ਨਾਲ ਤੁਸੀਂ ਦੂਜੀਆਂ ਵੀਡੀਓ ਦੇਖ ਸਕਦੇ ਹੋ, ਤੁਸੀਂ ਦੂਜੀ ਵੀਡੀਓ ਦੇਖ ਸਕਦੇ ਹੋ ਆਪਣੇ ਨਾਲ, ਜਿੱਥੇ ਦੱਸਿਆ ਜਾ ਰਿਹਾ ਕਿ ਇਹ ਵੀਡੀਓ ਜਿਹੜੀ ਹੈ ਇਹ ਵੀ ਉਹਨਾਂ ਗੈਂਗਸਟਰਾਂ ਵੱਲੋਂ ਵਾਇਰਲ ਕੀਤੀ ਗਈ ਹੈ, ਜਿਸ ਵਿੱਚ ਗੈਂਗਸਟਰਾਂ ਵੱਲੋਂ ਜਿਹੜੀ ਵਾਇਰਲ ਕੀਤੀ ਗਈ ਵੀਡੀਓ, ਜਿਸ ਵਿੱਚ ਦੇਖਿਆ ਜਾ ਸਕਦਾ ਇੱਕ ਬੰਦੇ ਵੱਲੋਂ ਫਾਇਰਿੰਗ ਕੀਤੀ ਜਾ ਰਹੀ ਹੈ ਇੱਕ ਘਰ ਦੇ ਬਾਹਰ। ਹਾਲਾਂਕਿ CCTV footage ਨਹੀਂ ਹੈ, ਕਿਉਂਕਿ ਸੂਤਰਾਂ ਦੇ ਹਵਾਲੇ ਤੋਂ ਤਾਂ ਇਹ ਖਬਰ ਆਈ ਹੈ ਕਿ CCTV ਵਿੱਚ ਘਟਨਾ ਕੈਦ ਹੋਈ ਹੈ, ਪਰ ਇਸ ਨੂੰ ਦੇਖ ਕੇ ਇੰਜ ਜਾਪਦਾ ਹੈ ਕਿ ਇਹ ਵੀਡੀਓ ਆਪ ਬਣਾਈ ਗਈ ਹੈ, ਤਾਂ ਆਪ ਬਣਾ ਕੇ ਆਪ ਵਾਇਰਲ ਕੀਤੀ ਗਈ ਹੈ। ਇਸ ਦੀ ਵੀ ਪੁਸ਼ਟੀ PunjabXnews ਨਹੀਂ ਕਰਦਾ, ਕਿਉਂਕਿ ਇਹਦੀ ਪੁਸ਼ਟੀ ਕਰਨਾ ਅਤੇ ਦੂਜਾ ਜਿਹੜਾ ਪੋਸਟ ਤੁਹਾਡੇ ਸਾਹਮਣੇ ਚੱਲਦਾ ਪਿਆ, ਇਹਨਾਂ ਦੋਵਾਂ ਦੀ ਪੁਸ਼ਟੀ ਕਰਨਾ ਸਾਈਬਰ ਸੈੱਲ ਦਾ ਕੰਮ ਹੈ। PunjabXnews ਇਸ ਘਟਨਾ ਦੀ ਪੁਸ਼ਟੀ ਨਹੀਂ ਕਰਦਾ, ਪਰ ਵੱਡੀ ਘਟਨਾ ਜ਼ਰੂਰ ਵਾਪਰੀ ਹੈ, ਕਿਉਂਕਿ ਗਾਇਕ AP Dhillon ਦੇ ਘਰ ਦੇ ਬਾਹਰ ਫਾਇਰਿੰਗ ਹੋਣਾ ਬਹੁਤ ਵੱਡੀ ਗੱਲ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਆ ਰਹੀ ਹੈ ਕਿ ਸਲਮਾਨ ਖਾਨ ਨਾਲ ਨੇੜਤਾ ਹੋਣ ਕਰਕੇ ਇਹ ਘਟਨਾ ਜਿਹੜੀ ਹੈ ਉਸ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਸਲਮਾਨ ਖਾਨ ਨਾਲ ਬੀਤੇ ਦਿਨੀ ਗਾਣਾ ਆਉਂਦਾ AP Dhillon ਦਾ ਓਲਡ ਮਨੀ, ਜਿਸ ਵਿੱਚ ਸਲਮਾਨ ਖਾਨ ਅਤੇ ਸੰਜੇ ਦੱਤ ਨੂੰ ਲਿਆ ਹੁੰਦਾ, ਦੋਵੇਂ ਉਸ ਗਾਣੇ ਦੇ ਵਿੱਚ ਹੁੰਦੇ ਨੇ ਤੇ ਲੋਕਾਂ ਤੇ ਇਸੀ ਗੱਲ ਦੀ ਗੁੱਸੇ ਵਿੱਚ ਦੱਸਿਆ ਇਹ ਵੀ ਜਾ ਰਿਹਾ ਕਿ ਰੈਂਸਮ ਕਾਲ ਵੀ ਕਈ ਗੈਂਗਸਟਰਾਂ ਵੱਲੋਂ AP Dhillon ਨੂੰ ਕੀਤੀਆਂ ਗਈਆਂ ਸੀਗੀਆਂ, ਪਰ ਉਸ ਦਾ ਜਵਾਬ ਸ਼ਾਇਦ ਹੋ ਸਕਦਾ ਗੈਂਗਸਟਰਾਂ ਵੱਲੋਂ ਨਾ ਦਿੱਤਾ ਗਿਆ ਹੋਵੇ ਜਾਂ ਇਗਨੋਰ ਕਰ ਦਿੱਤਾ ਗਿਆ ਹੋਵੇ। ਪਰ ਹੁਣ ਉਸ ਤੋਂ ਬਾਅਦ ਗਾਇਕ AP Dhillon ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ ਤੇ ਇੰਤਜ਼ਾਰ ਹੈ ਕਦੋਂ ਗਾਇਕ ਸਾਹਮਣੇ ਆ ਕੇ ਕੋਈ ਸਟੇਟਮੈਂਟ ਰਿਲੀਜ਼ ਕਰਦਾ, ਕੋਈ ਪੋਸਟ, ਕੋਈ ਜਾਣਕਾਰੀ ਦਿੰਦਾ, ਕਿਉਂਕਿ ਫੈਨਸ ਉਡੀਕ ਕਰਦੇ ਪਏ ਨੇ ਇਸ ਘਟਨਾ ਨੂੰ ਕਿਵੇਂ ਦੇਖਦੇ, AP Dhillon ਆਪ ਕਿਵੇਂ ਦੇਖਦੇ ਨੇ ਇਸ ਘਟਨਾ ਨੂੰ। PunjabXnews ਤੇ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਰਿਸ਼ਭ ਚਾਵਲਾ। ਇਸ ਵੇਲੇ ਦੀ ਬਹੁਤ ਵੱਡੀ ਤੇ ਬੜੀ ਅਹਿਮ ਖਬਰ ਤੁਹਾਡੇ ਨਾਲ ਲੈ ਕੇ ਪੇਸ਼ ਹੋਇਆ। ਪੰਜਾਬੀ ਗਾਇਕ AP Dhillon ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਗਾਇਕ AP Dhillon ਦੇ ਕੈਨੇਡਾ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ, ਵੈਂਕੂਵਰ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਵਿੱਚ ਸਹਿਮ ਦਾ ਮਾਹੌਲ ਹੈ। ਨਾਲੇ ਹਾਲੇ ਤੱਕ ਗਾਇਕ ਵੱਲੋਂ ਵੀ ਕਿਸੇ ਤਰੀਕੇ ਦੀ ਕੋਈ ਜਿਹੜੀ ਸਟੇਟਮੈਂਟ ਰਿਲੀਜ਼ ਨਹੀਂ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਵੱਡੇ ਗੈਂਗਸਟਰ ਦਾ ਨਾਮ, ਵੱਡੇ ਗੈਂਗਸਟਰ ਦੇ ਗਰੁੱਪ ਦਾ ਨਾਂ ਇਸ ਚੀਜ਼ ਨਾਲ ਜੋੜਿਆ ਜਾ ਰਿਹਾ, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਵੀਡੀਓਜ਼ ਜਿਹੜੀਆਂ ਨੇ ਵਾਇਰਲ ਹੋ ਰਹੀਆਂ ਨੇ, ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ।
ਇੱਕ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਪੋਸਟ ਸੋਸ਼ਲ ਮੀਡੀਆ ਤੇ ਬੜੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਰੋਹਿਤ ਗੋਦਾਰਾ ਯਾਨੀ ਬਿਸ਼ਨੋਈ ਗੈਂਗ ਵੱਲੋਂ ਇਸ ਘਟਨਾ ਦੀ ਜ਼ਿੰਮੇਵਾਰੀ ਲਈ ਗਈ ਹੈ। ਹਾਲਾਂਕਿ ਇਸ ਚੀਜ਼ ਨੂੰ punjab x news ਕਿਸੇ ਵੀ ਤਰੀਕੇ ਨਾਲ ਪੁਸ਼ਟੀ ਨਹੀਂ ਕਰਦਾ, ਕਿਉਂਕਿ ਇਹ ਘਟਨਾ ਸੱਚ ਹੈ ਜਾਂ ਨਹੀਂ ਹੈ, ਵਾਕਈ ਇਹ ਬਿਸ਼ਨੋਈ ਗੈਂਗ ਵੱਲੋਂ ਕੀਤਾ ਗਿਆ, ਇਸ ਗੱਲ ਦੀ ਪੁਸ਼ਟੀ ਤਾਂ ਸਾਈਬਰ ਸੈੱਲ ਵਾਲੇ ਕਰਨਗੇ। ਤੇ ਨਾਲ ਦੇ ਨਾਲ ਤੁਸੀਂ ਦੂਜੀਆਂ ਵੀਡੀਓ ਦੇਖ ਸਕਦੇ ਹੋ, ਤੁਸੀਂ ਦੂਜੀ ਵੀਡੀਓ ਦੇਖ ਸਕਦੇ ਹੋ ਆਪਣੇ ਨਾਲ, ਜਿੱਥੇ ਦੱਸਿਆ ਜਾ ਰਿਹਾ ਕਿ ਇਹ ਵੀਡੀਓ ਜਿਹੜੀ ਹੈ ਇਹ ਵੀ ਉਹਨਾਂ ਗੈਂਗਸਟਰਾਂ ਵੱਲੋਂ ਵਾਇਰਲ ਕੀਤੀ ਗਈ ਹੈ, ਜਿਸ ਵਿੱਚ ਗੈਂਗਸਟਰਾਂ ਵੱਲੋਂ ਜਿਹੜੀ ਵਾਇਰਲ ਕੀਤੀ ਗਈ ਵੀਡੀਓ, ਜਿਸ ਵਿੱਚ ਦੇਖਿਆ ਜਾ ਸਕਦਾ ਇੱਕ ਬੰਦੇ ਵੱਲੋਂ ਫਾਇਰਿੰਗ ਕੀਤੀ ਜਾ ਰਹੀ ਹੈ ਇੱਕ ਘਰ ਦੇ ਬਾਹਰ। ਹਾਲਾਂਕਿ ਸੀਸੀਟੀਵੀ ਫੁਟੇਜ ਨਹੀਂ ਹੈ, ਕਿਉਂਕਿ ਸੂਤਰਾਂ ਦੇ ਹਵਾਲੇ ਤੋਂ ਤਾਂ ਇਹ ਖਬਰ ਆਈ ਹੈ ਕਿ ਸੀਸੀਟੀਵੀ ਵਿੱਚ ਘਟਨਾ ਕੈਦ ਹੋਈ ਹੈ, ਪਰ ਇਸ ਨੂੰ ਦੇਖ ਕੇ ਇੰਜ ਜਾਪਦਾ ਹੈ ਕਿ ਇਹ ਵੀਡੀਓ ਆਪ ਬਣਾਈ ਗਈ ਹੈ ਤਾਂ ਆਪ ਬਣਾ ਕੇ ਆਪ ਵਾਇਰਲ ਕੀਤੀ ਗਈ ਹੈ। ਇਸ ਦੀ ਵੀ ਪੁਸ਼ਟੀ punjab x news ਨਹੀਂ ਕਰਦਾ, ਕਿਉਂਕਿ ਇਹਦੀ ਪੁਸ਼ਟੀ ਕਰਨਾ ਅਤੇ ਦੂਜਾ ਜਿਹੜਾ ਪੋਸਟ ਤੁਹਾਡੇ ਸਾਹਮਣੇ ਚੱਲਦਾ ਪਿਆ, ਇਹਨਾਂ ਦੋਵਾਂ ਦੀ ਪੁਸ਼ਟੀ ਕਰਨਾ ਸਾਈਬਰ ਸੈੱਲ ਦਾ ਕੰਮ ਹੈ। punjab x news ਇਸ ਘਟਨਾ ਦੀ ਪੁਸ਼ਟੀ ਨਹੀਂ ਕਰਦਾ, ਪਰ ਵੱਡੀ ਘਟਨਾ ਜ਼ਰੂਰ ਵਾਪਰੀ ਹੈ, ਕਿਉਂਕਿ ਗਾਇਕ AP Dhillon ਦੇ ਘਰ ਦੇ ਬਾਹਰ ਫਾਇਰਿੰਗ ਹੋਣਾ ਬਹੁਤ ਵੱਡੀ ਗੱਲ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਆ ਰਹੀ ਹੈ ਕਿ ਸਲਮਾਨ ਖਾਨ ਨਾਲ ਨੇੜਤਾ ਹੋਣ ਕਰਕੇ ਇਹ ਘਟਨਾ ਜਿਹੜੀ ਹੈ ਉਸ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਸਲਮਾਨ ਖਾਨ ਨਾਲ ਬੀਤੇ ਦਿਨੀ ਗਾਣਾ ਆਉਂਦਾ AP Dhillon ਦਾ ਓਲਡ ਮਨੀ, ਜਿਸ ਵਿੱਚ ਸਲਮਾਨ ਖਾਨ ਅਤੇ ਸੰਜੇ ਦੱਤ ਨੂੰ ਲਿਆ ਹੁੰਦਾ, ਦੋਵੇਂ ਉਸ ਗਾਣੇ ਦੇ ਵਿੱਚ ਹੁੰਦੇ ਨੇ ਤੇ ਲੋਕਾਂ ਤੇ ਇਸੀ ਗੱਲ ਦੀ ਗੁੱਸੇ ਵਿੱਚ ਦੱਸਿਆ ਇਹ ਵੀ ਜਾ ਰਿਹਾ ਕਿ ਰੈਂਸਮ ਕਾਲ ਵੀ ਕਈ ਗੈਂਗਸਟਰਾਂ ਵੱਲੋਂ AP Dhillon ਨੂੰ ਕੀਤੀਆਂ ਗਈਆਂ ਸੀਗੀਆਂ, ਪਰ ਉਸ ਦਾ ਜਵਾਬ ਸ਼ਾਇਦ ਹੋ ਸਕਦਾ ਗੈਂਗਸਟਰਾਂ ਵੱਲੋਂ ਨਾ ਦਿੱਤਾ ਗਿਆ ਹੋਵੇ ਜਾਂ ਇਗਨੋਰ ਕਰ ਦਿੱਤਾ ਗਿਆ ਹੋਵੇ। ਪਰ ਹੁਣ ਉਸ ਤੋਂ ਬਾਅਦ ਗਾਇਕ AP Dhillon ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ ਤੇ ਇੰਤਜ਼ਾਰ ਹੈ ਕਦੋਂ ਗਾਇਕ ਸਾਹਮਣੇ ਆ ਕੇ ਕੋਈ ਸਟੇਟਮੈਂਟ ਰਿਲੀਜ਼ ਕਰਦਾ, ਕੋਈ ਪੋਸਟ, ਕੋਈ ਜਾਣਕਾਰੀ ਦਿੰਦਾ, ਕਿਉਂਕਿ ਫੈਨਸ ਉਡੀਕ ਕਰਦੇ ਪਏ ਨੇ ਇਸ ਘਟਨਾ ਨੂੰ ਕਿਵੇਂ ਦੇਖਦੇ, AP Dhillon ਆਪ ਕਿਵੇਂ ਦੇਖਦੇ ਨੇ ਇਸ ਘਟਨਾ ਨੂੰ। punjab x news ਤੇ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਰਿਸ਼ਭ ਚਾਵਲਾ। ਇਸ ਵੇਲੇ ਦੀ ਬਹੁਤ ਵੱਡੀ ਤੇ ਬੜੀ ਅਹਿਮ ਖਬਰ ਤੁਹਾਡੇ ਨਾਲ ਲੈ ਕੇ ਪੇਸ਼ ਹੋਇਆ। ਪੰਜਾਬੀ ਗਾਇਕ AP Dhillon ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਗਾਇਕ AP Dhillon ਦੇ ਕੈਨੇਡਾ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ, ਵੈਂਕੂਵਰ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਵਿੱਚ ਸਹਿਮ ਦਾ ਮਾਹੌਲ ਹੈ। ਨਾਲੇ ਹਾਲੇ ਤੱਕ ਗਾਇਕ ਵੱਲੋਂ ਵੀ ਕਿਸੇ ਤਰੀਕੇ ਦੀ ਕੋਈ ਜਿਹੜੀ ਸਟੇਟਮੈਂਟ ਰਿਲੀਜ਼ ਨਹੀਂ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਵੱਡੇ ਗੈਂਗਸਟਰ ਦਾ ਨਾਮ, ਵੱਡੇ ਗੈਂਗਸਟਰ ਦੇ ਗਰੁੱਪ ਦਾ ਨਾਂ ਇਸ ਚੀਜ਼ ਨਾਲ ਜੋੜਿਆ ਜਾ ਰਿਹਾ, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਵੀਡੀਓਜ਼ ਜਿਹੜੀਆਂ ਨੇ ਵਾਇਰਲ ਹੋ ਰਹੀਆਂ ਨੇ, ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ। ਇੱਕ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਪੋਸਟ ਸੋਸ਼ਲ ਮੀਡੀਆ ਤੇ ਬੜੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਰੋਹਿਤ ਗੋਦਾਰਾ ਯਾਨੀ ਬਿਸ਼ਨੋਈ ਗੈਂਗ ਵੱਲੋਂ ਇਸ ਘਟਨਾ ਦੀ ਜ਼ਿੰਮੇਵਾਰੀ ਲਈ ਗਈ ਹੈ। ਹਾਲਾਂਕਿ ਇਸ ਚੀਜ਼ ਨੂੰ punjab x news ਕਿਸੇ ਵੀ ਤਰੀਕੇ ਨਾਲ ਪੁਸ਼ਟੀ ਨਹੀਂ ਕਰਦਾ, ਕਿਉਂਕਿ ਇਹ ਘਟਨਾ ਸੱਚ ਹੈ ਜਾਂ ਨਹੀਂ ਹੈ, ਵਾਕਈ ਇਹ ਬਿਸ਼ਨੋਈ ਗੈਂਗ ਵੱਲੋਂ ਕੀਤਾ ਗਿਆ, ਇਸ ਗੱਲ ਦੀ ਪੁਸ਼ਟੀ ਤਾਂ ਸਾਈਬਰ ਸੈੱਲ ਵਾਲੇ ਕਰਨਗੇ। ਤੇ ਨਾਲ ਦੇ ਨਾਲ ਤੁਸੀਂ ਦੂਜੀਆਂ ਵੀਡੀਓ ਦੇਖ ਸਕਦੇ ਹੋ, ਤੁਸੀਂ ਦੂਜੀ ਵੀਡੀਓ ਦੇਖ ਸਕਦੇ ਹੋ ਆਪਣੇ ਨਾਲ, ਜਿੱਥੇ ਦੱਸਿਆ ਜਾ ਰਿਹਾ ਕਿ ਇਹ ਵੀਡੀਓ ਜਿਹੜੀ ਹੈ ਇਹ ਵੀ ਉਹਨਾਂ ਗੈਂਗਸਟਰਾਂ ਵੱਲੋਂ ਵਾਇਰਲ ਕੀਤੀ ਗਈ ਹੈ, ਜਿਸ ਵਿੱਚ ਗੈਂਗਸਟਰਾਂ ਵੱਲੋਂ ਜਿਹੜੀ ਵਾਇਰਲ ਕੀਤੀ ਗਈ ਵੀਡੀਓ, ਜਿਸ ਵਿੱਚ ਦੇਖਿਆ ਜਾ ਸਕਦਾ ਇੱਕ ਬੰਦੇ ਵੱਲੋਂ ਫਾਇਰਿੰਗ ਕੀਤੀ ਜਾ ਰਹੀ ਹੈ ਇੱਕ ਘਰ ਦੇ ਬਾਹਰ। ਹਾਲਾਂਕਿ ਸੀਸੀਟੀਵੀ ਫੁਟੇਜ ਨਹੀਂ ਹੈ, ਕਿਉਂਕਿ ਸੂਤਰਾਂ ਦੇ ਹਵਾਲੇ ਤੋਂ ਤਾਂ ਇਹ ਖਬਰ ਆਈ ਹੈ ਕਿ ਸੀਸੀਟੀਵੀ ਵਿੱਚ ਘਟਨਾ ਕੈਦ ਹੋਈ ਹੈ, ਪਰ ਇਸ ਨੂੰ ਦੇਖ ਕੇ ਇੰਜ ਜਾਪਦਾ ਹੈ ਕਿ ਇਹ ਵੀਡੀਓ ਆਪ ਬਣਾਈ ਗਈ ਹੈ ਤਾਂ ਆਪ ਬਣਾ ਕੇ ਆਪ ਵਾਇਰਲ ਕੀਤੀ ਗਈ ਹੈ। ਇਸ ਦੀ ਵੀ ਪੁਸ਼ਟੀ punjab x news ਨਹੀਂ ਕਰਦਾ, ਕਿਉਂਕਿ ਇਹਦੀ ਪੁਸ਼ਟੀ ਕਰਨਾ ਅਤੇ ਦੂਜਾ ਜਿਹੜਾ ਪੋਸਟ ਤੁਹਾਡੇ ਸਾਹਮਣੇ ਚੱਲਦਾ ਪਿਆ, ਇਹਨਾਂ ਦੋਵਾਂ ਦੀ ਪੁਸ਼ਟੀ ਕਰਨਾ ਸਾਈਬਰ ਸੈੱਲ ਦਾ ਕੰਮ ਹੈ। Punjab X News ਇਸ ਘਟਨਾ ਦੀ ਪੁਸ਼ਟੀ ਨਹੀਂ ਕਰਦਾ, ਪਰ ਵੱਡੀ ਘਟਨਾ ਜ਼ਰੂਰ ਵਾਪਰੀ ਹੈ, ਕਿਉਂਕਿ ਗਾਇਕ AP Dhillon ਦੇ ਘਰ ਦੇ ਬਾਹਰ ਫਾਇਰਿੰਗ ਹੋਣਾ ਬਹੁਤ ਵੱਡੀ ਗੱਲ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਆ ਰਹੀ ਹੈ ਕਿ ਸਲਮਾਨ ਖਾਨ ਨਾਲ ਨੇੜਤਾ ਹੋਣ ਕਰਕੇ ਇਹ ਘਟਨਾ ਜਿਹੜੀ ਹੈ ਉਸ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਸਲਮਾਨ ਖਾਨ ਨਾਲ ਬੀਤੇ ਦਿਨੀ ਗਾਣਾ ਆਉਂਦਾ AP Dhillon ਦਾ ਓਲਡ ਮਨੀ, ਜਿਸ ਵਿੱਚ ਸਲਮਾਨ ਖਾਨ ਅਤੇ ਸੰਜੇ ਦੱਤ ਨੂੰ ਲਿਆ ਹੁੰਦਾ, ਦੋਵੇਂ ਉਸ ਗਾਣੇ ਦੇ ਵਿੱਚ ਹੁੰਦੇ ਨੇ ਤੇ ਲੋਕਾਂ ਤੇ ਇਸੀ ਗੱਲ ਦੀ ਗੁੱਸੇ ਵਿੱਚ ਦੱਸਿਆ ਵੀ ਜਾ ਰਿਹਾ ਕਿ ਰੈਂਸਮ ਕਾਲ ਵੀ ਕਈ ਗੈਂਗਸਟਰਾਂ ਵੱਲੋਂ AP Dhillon ਨੂੰ ਕੀਤੀਆਂ ਗਈਆਂ ਸੀਗੀਆਂ, ਪਰ ਉਸ ਦਾ ਜਵਾਬ ਸ਼ਾਇਦ ਹੋ ਸਕਦਾ ਗੈਂਗਸਟਰਾਂ ਵੱਲੋਂ ਨਾ ਦਿੱਤਾ ਗਿਆ ਹੋਵੇ ਜਾਂ ਇਗਨੋਰ ਕਰ ਦਿੱਤਾ ਗਿਆ ਹੋਵੇ। ਪਰ ਹੁਣ ਉਸ ਤੋਂ ਬਾਅਦ ਗਾਇਕ AP Dhillon ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ ਤੇ ਇੰਤਜ਼ਾਰ ਹੈ ਕਦੋਂ ਗਾਇਕ ਸਾਹਮਣੇ ਆ ਕੇ ਕੋਈ ਸਟੇਟਮੈਂਟ ਰਿਲੀਜ਼ ਕਰਦਾ, ਕੋਈ ਪੋਸਟ, ਕੋਈ ਜਾਣਕਾਰੀ ਦਿੰਦਾ, ਕਿਉਂਕਿ ਫੈਨਸ ਉਡੀਕ ਕਰਦੇ ਪਏ ਨੇ ਇਸ ਘਟਨਾ ਨੂੰ ਕਿਵੇਂ ਦੇਖਦੇ, AP Dhillon ਆਪ ਕਿਵੇਂ ਦੇਖਦੇ ਨੇ ਇਸ ਘਟਨਾ ਨੂੰ। Punjab X News ਤੇ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਰਿਸ਼ਭ ਚਾਵਲਾ। ਇਸ ਵੇਲੇ ਦੀ ਬਹੁਤ ਵੱਡੀ ਤੇ ਬੜੀ ਅਹਿਮ ਖਬਰ ਤੁਹਾਡੇ ਨਾਲ ਲੈ ਕੇ ਪੇਸ਼ ਹੋਇਆ। ਪੰਜਾਬੀ ਗਾਇਕ AP Dhillon ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਗਾਇਕ AP Dhillon ਦੇ ਕੈਨੇਡਾ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ, ਵੈਂਕੂਵਰ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਵਿੱਚ ਸਹਿਮ ਦਾ ਮਾਹੌਲ ਹੈ। ਨਾਲੇ ਹਾਲੇ ਤੱਕ ਗਾਇਕ ਵੱਲੋਂ ਵੀ ਕਿਸੇ ਤਰੀਕੇ ਦੀ ਕੋਈ ਜਿਹੜੀ ਸਟੇਟਮੈਂਟ ਰਿਲੀਜ਼ ਨਹੀਂ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਵੱਡੇ ਗੈਂਗਸਟਰ ਦਾ ਨਾਮ, ਵੱਡੇ ਗੈਂਗਸਟਰ ਦੇ ਗਰੁੱਪ ਦਾ ਨਾਂ ਇਸ ਚੀਜ਼ ਨਾਲ ਜੋੜਿਆ ਜਾ ਰਿਹਾ, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਵੀਡੀਓਜ਼ ਜਿਹੜੀਆਂ ਨੇ ਵਾਇਰਲ ਹੋ ਰਹੀਆਂ ਨੇ, ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ। ਇੱਕ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਪੋਸਟ ਸੋਸ਼ਲ ਮੀਡੀਆ ਤੇ ਬੜੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਰੋਹਿਤ ਗੋਦਾਰਾ ਯਾਨੀ ਬਿਸ਼ਨੋਈ ਗੈਂਗ ਵੱਲੋਂ ਇਸ ਘਟਨਾ ਦੀ ਜ਼ਿੰਮੇਵਾਰੀ ਲਈ ਗਈ ਹੈ। ਹਾਲਾਂਕਿ ਇਸ ਚੀਜ਼ ਨੂੰ Punjab X News ਕਿਸੇ ਵੀ ਤਰੀਕੇ ਨਾਲ ਪੁਸ਼ਟੀ ਨਹੀਂ ਕਰਦਾ, ਕਿਉਂਕਿ ਇਹ ਘਟਨਾ ਸੱਚ ਹੈ ਜਾਂ ਨਹੀਂ ਹੈ, ਵਾਕਈ ਇਹ ਬਿਸ਼ਨੋਈ ਗੈਂਗ ਵੱਲੋਂ ਕੀਤਾ ਗਿਆ, ਇਸ ਗੱਲ ਦੀ ਪੁਸ਼ਟੀ ਤਾਂ ਸਾਈਬਰ ਸੈੱਲ ਵਾਲੇ ਕਰਨਗੇ। ਤੇ ਨਾਲ ਦੇ ਨਾਲ ਤੁਸੀਂ ਦੂਜੀਆਂ ਵੀਡੀਓ ਦੇਖ ਸਕਦੇ ਹੋ, ਤੁਸੀਂ ਦੂਜੀ ਵੀਡੀਓ ਦੇਖ ਸਕਦੇ ਹੋ ਆਪਣੇ ਨਾਲ, ਜਿੱਥੇ ਦੱਸਿਆ ਜਾ ਰਿਹਾ ਕਿ ਇਹ ਵੀਡੀਓ ਜਿਹੜੀ ਹੈ ਇਹ ਵੀ ਉਹਨਾਂ ਗੈਂਗਸਟਰਾਂ ਵੱਲੋਂ ਵਾਇਰਲ ਕੀਤੀ ਗਈ ਹੈ, ਜਿਸ ਵਿੱਚ ਗੈਂਗਸਟਰਾਂ ਵੱਲੋਂ ਜਿਹੜੀ ਵਾਇਰਲ ਕੀਤੀ ਗਈ ਵੀਡੀਓ, ਜਿਸ ਵਿੱਚ ਦੇਖਿਆ ਜਾ ਸਕਦਾ ਇੱਕ ਬੰਦੇ ਵੱਲੋਂ ਫਾਇਰਿੰਗ ਕੀਤੀ ਜਾ ਰਹੀ ਹੈ ਇੱਕ ਘਰ ਦੇ ਬਾਹਰ। ਹਾਲਾਂਕਿ ਸੀਸੀਟੀਵੀ ਫੁਟੇਜ ਨਹੀਂ ਹੈ, ਕਿਉਂਕਿ ਸੂਤਰਾਂ ਦੇ ਹਵਾਲੇ ਤੋਂ ਤਾਂ ਇਹ ਖਬਰ ਆਈ ਹੈ ਕਿ ਸੀਸੀਟੀਵੀ ਵਿੱਚ ਘਟਨਾ ਕੈਦ ਹੋਈ ਹੈ, ਪਰ ਇਸ ਨੂੰ ਦੇਖ ਕੇ ਇੰਜ ਜਾਪਦਾ ਹੈ ਕਿ ਇਹ ਵੀਡੀਓ ਆਪ ਬਣਾਈ ਗਈ ਹੈ ਤਾਂ ਆਪ ਬਣਾ ਕੇ ਆਪ ਵਾਇਰਲ ਕੀਤੀ ਗਈ ਹੈ। ਇਸ ਦੀ ਵੀ ਪੁਸ਼ਟੀ Punjab X News ਨਹੀਂ ਕਰਦਾ, ਕਿਉਂਕਿ ਇਹਦੀ ਪੁਸ਼ਟੀ ਕਰਨਾ ਅਤੇ ਦੂਜਾ ਜਿਹੜਾ ਪੋਸਟ ਤੁਹਾਡੇ ਸਾਹਮਣੇ ਚੱਲਦਾ ਪਿਆ, ਇਹਨਾਂ ਦੋਵਾਂ ਦੀ ਪੁਸ਼ਟੀ ਕਰਨਾ ਸਾਈਬਰ ਸੈੱਲ ਦਾ ਕੰਮ ਹੈ।
PunjabXnews ਇਸ ਘਟਨਾ ਦੀ ਪੁਸ਼ਟੀ ਨਹੀਂ ਕਰਦਾ, ਪਰ ਵੱਡੀ ਘਟਨਾ ਜ਼ਰੂਰ ਵਾਪਰੀ ਹੈ, ਕਿਉਂਕਿ ਗਾਇਕ AP Dhillon ਦੇ ਘਰ ਦੇ ਬਾਹਰ ਫਾਇਰਿੰਗ ਹੋਣਾ ਬਹੁਤ ਵੱਡੀ ਗੱਲ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਆ ਰਹੀ ਹੈ ਕਿ ਸਲਮਾਨ ਖਾਨ ਨਾਲ ਨੇੜਤਾ ਹੋਣ ਕਰਕੇ ਇਹ ਘਟਨਾ ਜਿਹੜੀ ਹੈ ਉਸ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਸਲਮਾਨ ਖਾਨ ਨਾਲ ਬੀਤੇ ਦਿਨੀ ਗਾਣਾ ਆਉਂਦਾ AP Dhillon ਦਾ ਓਲਡ ਮਨੀ, ਜਿਸ ਵਿੱਚ ਸਲਮਾਨ ਖਾਨ ਅਤੇ ਸੰਜੇ ਦੱਤ ਨੂੰ ਲਿਆ ਹੁੰਦਾ। ਦੋਵੇਂ ਉਸ ਗਾਣੇ ਦੇ ਵਿੱਚ ਹੁੰਦੇ ਨੇ ਤੇ ਲੋਕਾਂ ਤੇ ਇਸੀ ਗੱਲ ਦੀ ਗੁੱਸੇ ਵਿੱਚ ਦੱਸਿਆ ਵੀ ਜਾ ਰਿਹਾ ਕਿ ਰੈਂਸਮ ਕਾਲ ਵੀ ਕਈ ਗੈਂਗਸਟਰਾਂ ਵੱਲੋਂ AP Dhillon ਨੂੰ ਕੀਤੀਆਂ ਗਈਆਂ ਸੀਗੀਆਂ, ਪਰ ਉਸ ਦਾ ਜਵਾਬ ਸ਼ਾਇਦ ਹੋ ਸਕਦਾ ਗੈਂਗਸਟਰਾਂ ਵੱਲੋਂ ਨਾ ਦਿੱਤਾ ਗਿਆ ਹੋਵੇ ਜਾਂ ਇਗਨੋਰ ਕਰ ਦਿੱਤਾ ਗਿਆ ਹੋਵੇ। ਪਰ ਹੁਣ ਉਸ ਤੋਂ ਬਾਅਦ ਗਾਇਕ AP Dhillon ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ ਤੇ ਇੰਤਜ਼ਾਰ ਹੈ ਕਦੋਂ ਗਾਇਕ ਸਾਹਮਣੇ ਆ ਕੇ ਕੋਈ ਸਟੇਟਮੈਂਟ ਰਿਲੀਜ਼ ਕਰਦਾ, ਕੋਈ ਪੋਸਟ, ਕੋਈ ਜਾਣਕਾਰੀ ਦਿੰਦਾ, ਕਿਉਂਕਿ ਫੈਨਸ ਉਡੀਕ ਕਰਦੇ ਪਏ ਨੇ ਇਸ ਘਟਨਾ ਨੂੰ ਕਿਵੇਂ ਦੇਖਦੇ, AP Dhillon ਆਪ ਕਿਵੇਂ ਦੇਖਦੇ ਨੇ ਇਸ ਘਟਨਾ ਨੂੰ। PunjabXnews ਤੇ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਰਿਸ਼ਭ ਚਾਵਲਾ। ਇਸ ਵੇਲੇ ਦੀ ਬਹੁਤ ਵੱਡੀ ਤੇ ਬੜੀ ਅਹਿਮ ਖਬਰ ਤੁਹਾਡੇ ਨਾਲ ਲੈ ਕੇ ਪੇਸ਼ ਹੋਇਆ। ਪੰਜਾਬੀ ਗਾਇਕ AP Dhillon ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਗਾਇਕ AP Dhillon ਦੇ ਕੈਨੇਡਾ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ, ਵੈਂਕੂਵਰ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ, ਜਿਸ ਤੋਂ ਬਾਅਦ ਪੂਰੇ ਇਲਾਕੇ ਵਿੱਚ ਸਹਿਮ ਦਾ ਮਾਹੌਲ ਹੈ। ਨਾਲੇ ਹਾਲੇ ਤੱਕ ਗਾਇਕ ਵੱਲੋਂ ਵੀ ਕਿਸੇ ਤਰੀਕੇ ਦੀ ਕੋਈ ਜਿਹੜੀ ਸਟੇਟਮੈਂਟ ਰਿਲੀਜ਼ ਨਹੀਂ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਵੱਡੇ ਗੈਂਗਸਟਰ ਦਾ ਨਾਮ, ਵੱਡੇ ਗੈਂਗਸਟਰ ਦੇ ਗਰੁੱਪ ਦਾ ਨਾਮ ਇਸ ਚੀਜ਼ ਨਾਲ ਜੋੜਿਆ ਜਾ ਰਿਹਾ, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਵੀਡੀਓਜ਼ ਜਿਹੜੀਆਂ ਨੇ ਵਾਇਰਲ ਹੋ ਰਹੀਆਂ ਨੇ, ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ। ਇੱਕ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਪੋਸਟ ਸੋਸ਼ਲ ਮੀਡੀਆ ਤੇ ਬੜੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਰੋਹਿਤ ਗੋਦਾਰਾ ਯਾਨੀ ਬਿਸ਼ਨੋਈ ਗੈਂਗ ਵੱਲੋਂ ਇਸ ਘਟਨਾ ਦੀ ਜ਼ਿੰਮੇਵਾਰੀ ਲਈ ਗਈ ਹੈ। ਹਾਲਾਂਕਿ ਇਸ ਚੀਜ਼ ਨੂੰ PunjabXnews ਕਿਸੇ ਵੀ ਤਰੀਕੇ ਨਾਲ ਪੁਸ਼ਟੀ ਨਹੀਂ ਕਰਦਾ, ਕਿਉਂਕਿ ਇਹ ਘਟਨਾ ਸੱਚ ਹੈ ਜਾਂ ਨਹੀਂ ਹੈ, ਵਾਕਈ ਇਹ ਬਿਸ਼ਨੋਈ ਗੈਂਗ ਵੱਲੋਂ ਕੀਤਾ ਗਿਆ, ਇਸ ਗੱਲ ਦੀ ਪੁਸ਼ਟੀ ਤਾਂ ਸਾਈਬਰ ਸੈੱਲ ਵਾਲੇ ਕਰਨਗੇ। ਤੇ ਨਾਲ ਦੇ ਨਾਲ ਤੁਸੀਂ ਦੂਜੀਆਂ ਵੀਡੀਓ ਦੇਖ ਸਕਦੇ ਹੋ, ਤੁਸੀਂ ਦੂਜੀ ਵੀਡੀਓ ਦੇਖ ਸਕਦੇ ਹੋ ਆਪਣੇ ਨਾਲ, ਜਿੱਥੇ ਦੱਸਿਆ ਜਾ ਰਿਹਾ ਕਿ ਇਹ ਵੀਡੀਓ ਜਿਹੜੀ ਹੈ ਇਹ ਵੀ ਉਹਨਾਂ ਗੈਂਗਸਟਰਾਂ ਵੱਲੋਂ ਵਾਇਰਲ ਕੀਤੀ ਗਈ ਹੈ, ਜਿਸ ਵਿੱਚ ਗੈਂਗਸਟਰਾਂ ਵੱਲੋਂ ਜਿਹੜੀ ਵਾਇਰਲ ਕੀਤੀ ਗਈ ਵੀਡੀਓ, ਜਿਸ ਵਿੱਚ ਦੇਖਿਆ ਜਾ ਸਕਦਾ ਇੱਕ ਬੰਦੇ ਵੱਲੋਂ ਫਾਇਰਿੰਗ ਕੀਤੀ ਜਾ ਰਹੀ ਹੈ ਇੱਕ ਘਰ ਦੇ ਬਾਹਰ। ਹਾਲਾਂਕਿ CCTV footage ਨਹੀਂ ਹੈ, ਕਿਉਂਕਿ ਸੂਤਰਾਂ ਦੇ ਹਵਾਲੇ ਤੋਂ ਤਾਂ ਇਹ ਖਬਰ ਆਈ ਹੈ ਕਿ CCTV ਵਿੱਚ ਘਟਨਾ ਕੈਦ ਹੋਈ ਹੈ, ਪਰ ਇਸ ਨੂੰ ਦੇਖ ਕੇ ਇੰਜ ਜਾਪਦਾ ਹੈ ਕਿ ਇਹ ਵੀਡੀਓ ਆਪ ਬਣਾਈ ਗਈ ਹੈ, ਤਾਂ ਆਪ ਬਣਾ ਕੇ ਆਪ ਵਾਇਰਲ ਕੀਤੀ ਗਈ ਹੈ। ਇਸ ਦੀ ਵੀ ਪੁਸ਼ਟੀ PunjabXnews ਨਹੀਂ ਕਰਦਾ, ਕਿਉਂਕਿ ਇਹਦੀ ਪੁਸ਼ਟੀ ਕਰਨਾ ਅਤੇ ਦੂਜਾ ਜਿਹੜਾ ਪੋਸਟ ਤੁਹਾਡੇ ਸਾਹਮਣੇ ਚੱਲਦਾ ਪਿਆ, ਇਹਨਾਂ ਦੋਵਾਂ ਦੀ ਪੁਸ਼ਟੀ ਕਰਨਾ ਸਾਈਬਰ ਸੈੱਲ ਦਾ ਕੰਮ ਹੈ। PunjabXnews ਇਸ ਘਟਨਾ ਦੀ ਪੁਸ਼ਟੀ ਨਹੀਂ ਕਰਦਾ, ਪਰ ਵੱਡੀ ਘਟਨਾ ਜ਼ਰੂਰ ਵਾਪਰੀ ਹੈ, ਕਿਉਂਕਿ ਗਾਇਕ AP Dhillon ਦੇ ਘਰ ਦੇ ਬਾਹਰ ਫਾਇਰਿੰਗ ਹੋਣਾ ਬਹੁਤ ਵੱਡੀ ਗੱਲ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਆ ਰਹੀ ਹੈ ਕਿ ਸਲਮਾਨ ਖਾਨ ਨਾਲ ਨੇੜਤਾ ਹੋਣ ਕਰਕੇ ਇਹ ਘਟਨਾ ਜਿਹੜੀ ਹੈ ਉਸ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਸਲਮਾਨ ਖਾਨ ਨਾਲ ਬੀਤੇ ਦਿਨੀ ਗਾਣਾ ਆਉਂਦਾ AP Dhillon ਦਾ ਓਲਡ ਮਨੀ, ਜਿਸ ਵਿੱਚ ਸਲਮਾਨ ਖਾਨ ਅਤੇ ਸੰਜੇ ਦੱਤ ਨੂੰ ਲਿਆ ਹੁੰਦਾ।
ਦੋਵੇਂ ਉਸ ਗਾਣੇ ਦੇ ਵਿੱਚ ਹੁੰਦੇ ਨੇ ਤੇ ਲੋਕਾਂ ਤੇ ਇਸੀ ਗੱਲ ਦੀ ਗੁੱਸੇ ਵਿੱਚ ਦੱਸਿਆ ਇਹ ਵੀ ਜਾ ਰਿਹਾ ਕਿ ਰੈਂਸਮ ਕਾਲ ਵੀ ਕਈ ਗੈਂਗਸਟਰਾਂ ਵੱਲੋਂ AP Dhillon ਨੂੰ ਕੀਤੀਆਂ ਗਈਆਂ ਸੀਗੀਆਂ, ਪਰ ਉਸ ਦਾ ਜਵਾਬ ਸ਼ਾਇਦ ਹੋ ਸਕਦਾ ਗੈਂਗਸਟਰਾਂ ਵੱਲੋਂ ਨਾ ਦਿੱਤਾ ਗਿਆ ਹੋਵੇ ਜਾਂ ਇਗਨੋਰ ਕਰ ਦਿੱਤਾ ਗਿਆ ਹੋਵੇ। ਪਰ ਹੁਣ ਉਸ ਤੋਂ ਬਾਅਦ ਗਾਇਕ AP Dhillon ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ ਤੇ ਇੰਤਜ਼ਾਰ ਹੈ ਕਦੋਂ ਗਾਇਕ ਸਾਹਮਣੇ ਆ ਕੇ ਕੋਈ ਸਟੇਟਮੈਂਟ ਰਿਲੀਜ਼ ਕਰਦਾ, ਕੋਈ ਪੋਸਟ, ਕੋਈ ਜਾਣਕਾਰੀ ਦਿੰਦਾ, ਕਿਉਂਕਿ ਫੈਨਸ ਉਡੀਕ ਕਰਦੇ ਪਏ ਨੇ ਇਸ ਘਟਨਾ ਨੂੰ ਕਿਵੇਂ ਦੇਖਦੇ, AP Dhillon ਆਪ ਕਿਵੇਂ ਦੇਖਦੇ ਨੇ ਇਸ ਘਟਨਾ ਨੂੰ।